Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਅਸੁਰ ਸੰਘਾਰਣ RAM ਹਮਾਰਾ, ਘਟ ਘਟ ਰਮਈਆ RAM ਪਿਆਰਾ। ਹਮਾਰਾ ਭਾਵ ਸਾਡਾ RAM ਪਰਮੇਸ਼ਰ, ਅਸੁਰ ਕਹੀਏ ਦੈਂਤਾਂ ਵਾ ਕਾਮ ਕ੍ਰੋਧ ਆਸਰੀ ਸੰਪਦਾ ਰੂਪੀ ਦੈਂਤਾਂ ਨੂੰ ਸੰਘਾਰਣ ਨਾਸ਼ ਕਰਨ ਵਾਲਾ ਹੈ, ਉਹਨਾਂ ਦਾ ਸ਼ਿੰਗਾਰ ਕਰਨ ਵਾਲਾ ਹੈ। ਪਿਆਰਾ RAM ਪਰਮੇਸ਼ਰ ਘਟ ਘਟ ਸਰੀਰਾਂ ਸਰੀਰਾਂ ਵਿੱਚ ਰਮਿਆ ਵਿਆਪਕ ਹੋਇਆ ਹੈ। ਨਾਲੇ ਅਲਖ ਨ ਲਖੀਐ ਮੂਲੇ, ਗੁਰਮੁਖ ਲਿਖ ਵਿਚਾਰਾ ਹੈ। ਉਹ ਅਲਖ ਲਖਣ ਤੋਂ ਰਹਿਤ ਸਰੂਪ ਸਭ ਜੀਵਾਂ ਦੇ ਨਾਲੇ ਸਾਥ ਭਾਵ ਅੰਗ ਸੰਗ ਹੈ, ਪਰ ਗੁਰਾਂ ਬਿਨਾਂ ਮੂਲੇ ਉੱਕਾ ਹੀ ਜਾਂ ਲਖਿਆ ਜਾਣਿਆ ਨਹੀਂ ਜਾ ਸਕਦਾ। ਗੁਰਮੁਖ ਜਨਾਂ ਨੇ ਉਸ ਪ੍ਰਭੂ ਦੀ ਪ੍ਰਾਪਤੀ ਦੇ ਵਿਚਾਰਾਂ ਨੂੰ ਆਪਣੇ ਹਿਰਦੇ ਉੱਪਰ ਲਿਖ ਲਿਆ ਹੈ। ਗੁਰਮੁਖ ਸਾਧੂ ਸਰਣ ਤੁਮਾਰੀ, ਕਰ ਕਿਰਪਾ ਪ੍ਰਭ ਪਾਰ ਉਤਾਰੀ। ਹੇ ਪ੍ਰਭੂ, ਸ੍ਰੇਸ਼ਟ ਗੁਰਮੁਖ ਜਨ ਤੇਰੀ ਸਰਣ ਓਟ ਵਿੱਚ ਪਏ ਹੋਏ ਹਨ। ਹੇ ਪ੍ਰਭੂ, ਤੂੰ ਆਪਣੀ ਕਿਰਪਾ ਮਿਹਰ ਕਰਕੇ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪੀ ਕਿਨਾਰੇ ਉੱਪਰ ਉਤਾਰ ਦਿੰਦਾ ਹੈ। ਅਗਨ ਪਾਣੀ ਸਾਗਰ ਅਤ ਗਹਿਰਾ, ਗੁਰ ਸਤਿਗੁਰ ਪਾਰ ਉਤਾਰਾ ਹੈ। ਇਹ ਸੰਸਾਰ ਰੂਪੀ ਸਾਗਰ ਸਮੁੰਦਰ ਅਤਿਅੰਤ ਗਹਿਰਾ ਡੂੰਘਾ ਹੈ, ਜਿਸ ਵਿੱਚ ਤ੍ਰਿਸ਼ਨਾ ਰੂਪੀ ਅਗਨ ਅੱਗ ਅਤੇ ਪਦਾਰਥਾਂ ਵਿਸ਼ੇ ਰੂਪੀ ਪਾਣੀ ਹੈ। ਇਸ ਤੋਂ ਗੁਰੂ ਪੂਜਨੀਕ ਸਤਿਗੁਰੂ ਸਾਹਿਬ ਜੀ ਨੇ ਹੀ ਗੁਰਮੁਖਾਂ ਨੂੰ ਪਾਰ ਉਤਾਰਨਾ ਕੀਤਾ ਹੈ। ਮਨਮੁਖ ਅੰਧਲੇ ਸੋਝੀ ਨਾਹੀ, ਆਵਹਿ ਜਾਹਿ ਮਰਹਿ ਮਰ ਜਾਹੀ। ਬਿਬੇਕ ਵਿਰਾਗ ਰੂਪੀ ਨੇਤਰਾਂ ਤੋਂ ਹੀਣੇ ਅੰਨੇ ਮਨਮੁਖ ਪੁਰਸ਼ਾਂ ਨੂੰ ਪਰਲੋਕ ਮੁਕਤੀ ਆਦਿ ਦੀ ਕੋਈ ਵੀ ਸੋਝੀ ਸੂਝ ਗਿਆਤ ਨਹੀਂ। ਉਹ ਵਾਸ਼ਨਾ ਦੇ ਬੱਧੇ ਹੋਏ ਆਉਂਦੇ ਤੇ ਉਮਰ ਭੋਗ ਕੇ ਜਾਹੇ ਚਲੇ ਜਾਂਦੇ। ਇਉਂ ਕਹਿੰਦੇ ਮੌਤ ਦੇ ਮਾਰੇ ਹੋਏ ਮਰਦੇ ਤੇ ਮਰ ਕੇ ਜੂਨਾਂ ਨਰਕਾਂ ਨੂੰ ਜਾਹੀ ਚਲੇ ਜਾਂਦੇ। ਪੂਰਬ ਲਿਖਿਆ ਲੇਖ ਨ ਮਿਟਈ, ਜਮ ਦਰ ਅੰਧ ਖੁਆਰਾ ਹੈ। ਉਸਦੇ ਪੂਰਬਲੇ ਕਰਮਾਂ ਦਾ ਲਿਖਿਆ ਹੋਇਆ ਲੇਖ ਮਿਟ ਨਹੀਂ ਸਕਦਾ। ਉਹਨਾਂ ਅੰਧ ਅਗਿਆਨੀਆਂ ਨੂੰ ਜਮਾਂ ਦੇ ਦੁਆਰੇ ਤੇ ਖੁਆਰਾ ਕੀਏ ਖਰਾਬ ਖੱਜਲ ਖਰਾਬ ਹੋਣਾ ਪੈਂਦਾ ਹੈ। ਇਕ ਆਵਹਿ ਜਾਵਹਿ ਘਰ ਵਾਸ ਨ ਪਾਵਹਿ, ਕਿਰਤ ਕੇ ਬਾਧੇ ਪਾਪ ਕਮਾਵਹਿ। ਇੱਕ ਮਨਮੁਖ ਜੀਵ ਸੰਸਾਰ ਵਿੱਚ ਜਨਮ ਧਾਰ ਕੇ ਆਉਂਦੇ ਤੇ ਮਰ ਕੇ ਜੂਨਾਂ ਨਰਕਾਂ ਨੂੰ ਚਲੇ ਜਾਂਦੇ, ਪਰ ਸਰੂਪ ਸੱਚਖੰਡ ਰੂਪੀ ਘਰ ਵਿੱਚ ਵਸਣਾ ਨਹੀਂ ਪਾਉਂਦੇ। ਉਹ ਆਪਣੇ ਕਿਰਤ ਕੀਤੇ ਹੋਏ ਕਰਮਾਂ ਦੇ ਬੰਨੇ ਹੋਏ ਪਾਪ ਮੰਦ ਕਰਮ ਹੀ ਕਮਾਉਂਦੇ ਰਹਿੰਦੇ ਹਨ।
ਅੰਧਲੇ ਸੋਝੀ ਬੂਝ ਨ ਕਾਈ, ਲੋਭ ਬੁਰਾ ਅਹੰਕਾਰਾ ਹੈ। ਅਗਿਆਨੀ ਮਨਮੁਖ ਪੁਰਸ਼ਾਂ ਨੂੰ ਲੋਕ ਪਰਲੋਕ ਦੀ ਸੋਝੀ ਗਿਆਤ ਅਤੇ ਸਲੋਕ ਦੀ ਕੋਈ ਵੀ ਬੂਝ ਸਮਝ ਨਹੀਂ। ਪਰਮਾਰਥ ਦੇ ਬੂਝ ਅਤੇ ਵਿਵਹਾਰਾਂ ਦੀ ਸੋਝੀ, ਤਤਪਦ ਦੇ ਲੱਖ ਅਰਥ ਦੀ ਸੋਝੀ ਤੇ ਤੁੰਗ ਪਦ ਦੇ ਲੱਖ ਅਰਥ ਦੀ ਸੋਝੀ ਕੋਈ ਵੀ ਬੂਝ ਸਮਝ ਨਹੀਂ। ਉਹ ਲੋਭ ਲਾਲਚ ਮੰਦ ਕਰਮ ਕਰਕੇ ਫੇਰ ਹੰਕਾਰਾ ਅਭਿਮਾਨ ਕਰਦੇ ਹਨ। ਲੋਭ ਤੇ ਹੰਕਾਰ ਕਰਕੇ ਉਹਨਾਂ ਦਾ ਚਿੱਤ ਬੁਰਾ ਹੋ ਰਿਹਾ। ਪਿਰ ਬਿਨ ਕਿਆ ਤਿਸ ਧਨ ਸੀਗਾਰਾ, ਪਰ ਪਿਰ ਰਾਤੀ ਖਸਮ ਵਿਸਾਰਾ। ਜਿਵੇਂ ਪਿਰ ਪਤੀ ਤੋਂ ਬਗੈਰ ਉਸ ਧਨ ਇਸਤਰੀ ਦਾ ਸੀਗਾਰਾ ਸ਼ਿੰਗਾਰ ਕੀਤਾ ਹੋਇਆ ਕਿਸ ਅਰਥ ਹੈ, ਜਿਸ ਨੇ ਆਪਣਾ ਖਸਮ ਮਾਲਕ ਪਤੀ ਵਿਸਾਰਾ ਭੁਲਾਇਆ ਹੋਇਆ ਅਤੇ ਪਰ ਪਰਾਏ ਪਤੀ ਨਾਲ ਰਾਤੀ ਰੰਗ ਰਲੀਆਂ ਮਾਣਦੀ ਹੈ। ਇਸੇ ਪ੍ਰਕਾਰ ਉਸ ਜੀਵ ਰੂਪੀ ਇਸਤਰੀ ਦਾ ਸਾਧਨਾ ਰੂਪੀ ਸ਼ਿੰਗਾਰ ਕੀਤਾ ਹੋਇਆ ਕਿਸ ਅਰਥ ਹੈ, ਜੋ ਪਤੀ ਅਕਾਲ ਪੁਰਖ ਦੇ ਪ੍ਰੇਮ ਤੋਂ ਬਿਨਾਂ ਹੈ ਅਤੇ ਜੋ ਮਾਲਕ ਅਕਾਲ ਪੁਰਖ ਨੂੰ ਭੁਲਾ ਕੇ ਪਰਾਏ ਪਤੀ ਭਾਵ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਰੰਗੀ ਹੋਈ ਹੈ। ਜਿਉ ਬੇਸਵਾ ਪੂਤ ਬਾਪ ਕੋ ਕਹੀਐ, ਤਿਉ ਫੋਕਟ ਕਾਰ ਵਿਕਾਰਾ ਹੈ। ਜਿਵੇਂ ਕਹਿੰਦੇ ਬੇਸਵਾ ਵੇਸ਼ਵਾ ਦੇ ਪੁੱਤਰ ਦਾ ਬਾਪ ਪਿਤਾ ਕਿਹੜਾ ਕਥਨ ਕਰੀਏ, ਭਾਵ ਕੋਈ ਨਹੀਂ ਕਥਨ ਕਰੀਦਾ, ਤਿਵੇਂ ਨਿਗੁਰੇ ਦਾ ਕੋਈ ਗੁਰੂ ਪੀਰ ਕਥਨ ਨਹੀਂ ਕਰ ਸਕੀਦਾ। ਉਸ ਮਨਮੁਖ ਦੇ ਕਾਰ ਕੰਮ ਫੋਕਟ ਬੇਅਰਥ ਤੇ ਵਿਕਾਰਾਂ ਦੇ ਉਤਪੰਨ ਕਰਨ ਵਾਲੇ ਹੀ ਹਨ, ਵਿਕਾਰਾ ਉਲਟੇ ਕੰਮ ਹੀ ਕਰਦੇ ਹਨ। ਪ੍ਰੇਤ ਪਿੰਜਰ ਮਹਿ ਦੂਖ ਘਨੇਰੇ, ਨਰਕ ਪਚਹਿ ਅਗਿਆਨ ਅੰਧੇਰੇ। ਹਾਂ, ਪਾਪੀ ਪੁਰਸ਼ ਨੂੰ ਭੂਤਾਂ ਦੇ ਪਿੰਜਰ ਸਰੀਰ ਵਿੱਚ ਪੈਣ ਕਰਕੇ ਘਨੇਰੇ ਬਹੁਤ ਦੁੱਖ ਸਹਾਰਨੇ ਪੈਂਦੇ। ਮੰਨਿਆ ਜਾਂਦਾ ਹੈ ਕਿ ਪ੍ਰੇਤ ਦੇ ਸਰੀਰ ਦੀ 1.25 ਮਣ ਭੁੱਖ ਹੁੰਦੀ ਅਤੇ ਇਸ ਦਾ ਜਿਹੜਾ ਮੂੰਹ ਹੁੰਦਾ ਨਾ, ਉਹ ਸੂਈ ਦੇ ਨੱਕੇ ਵਰਗਾ ਬਰੀਕ ਹੁੰਦਾ, ਜਿਸ ਰਾਹੀਂ ਖੂਨ ਦੀ ਇੱਕ ਅੱਧੀ ਬੂੰਦ ਹੀ ਜਾ ਸਕਦੀ। ਫਿਰ ਜਿਸ ਪਦਾਰਥ ਨੂੰ ਵੀ ਹੱਥ ਲਾਉਂਦਾ ਉਹ ਉਸ ਲਈ ਵਿਸ਼ਟਾ ਬਣ ਜਾਂਦਾ ਹੈ। ਜੇਕਰ ਪਰਮੇਸ਼ਰ ਕਿਰਪਾਲੂ ਹੋ ਕੇ ਮੁਕਤ ਨਾ ਕਰੇ ਤਾਂ ਉਹ ਮਹਾਪਰਲੋ ਤੱਕ ਪ੍ਰੇਤ ਦੀ ਜੂਨੀ ਵਿੱਚ ਪਿਆ ਰਹਿੰਦਾ। ਇਉਂ ਪ੍ਰੇਤ ਦੀ ਦੇਹੀ ਵਿੱਚ ਬਹੁਤ ਦੁੱਖ ਸਹਾਰਨੇ ਪੈਂਦੇ ਹਨ। ਫਿਰ ਅਗਿਆਨ ਦੇ ਹਨੇਰੇ ਕਰਕੇ ਨਰਕਾਂ ਵਿੱਚ ਹੀ ਪਚੈ ਸੜਦਾ ਰਹਿੰਦਾ। ਧਰਮ ਰਾਏ ਕੀ ਬਾਕੀ ਲੀਜੈ, ਜਿਨ ਹਰ ਕਾ ਨਾਮ ਵਿਸਾਰਾ ਹੈ। ਜਿਸ ਪੁਰਸ਼ ਨੇ ਪਰਮੇਸ਼ਰ ਦਾ ਨਾਮ ਭੁਲਾ ਦਿੱਤਾ ਹੈ, ਉਸ ਕੋਲੋਂ ਧਰਮ ਰਾਜਾ ਕਰਮਾਂ ਧਰਮਾਂ ਦੀ ਬਾਕੀ ਹਿਸਾਬ ਕਿਤਾਬ ਪਿੱਛੋਂ ਰਹੀ ਰਕਮ ਲੈਂਦਾ ਹੈ। ਸੂਰਜ ਤਪੈ ਅਗਨ ਬਿਖ ਝਾਲਾ, ਅਪਤ ਪਸੂ ਮਨਮੁਖ ਬੇਤਾਲਾ।
ਹਾਂ, ਕਹਿੰਦੇ ਜਮ ਮਾਰਗ ਵਿੱਚ ਜਿੱਥੇ 12 ਸੂਰਜ ਤਪਦੇ ਹਨ, 10,000 ਯੋਜਨ ਅੱਗ ਦਾ ਕੁੰਡ ਤੇ ਬੇਹੁਦਾ ਅਸਪਤਰ ਝਾਲਾ ਬਨ ਹੈ, ਉੱਥੇ ਮਨਮੁਖ ਪੁਰਸ਼ ਅਪਤ ਬੇਪਤਾ ਕਰਕੇ ਪਸ਼ੂ ਤੇ ਬੇਤਾਲਾ ਭੂਤ ਆਦਿ ਜੂਨਾਂ ਵਿੱਚ ਪਾਇਆ ਜਾਂਦਾ ਹੈ। ਆਸਾ ਮਨਸਾ ਕੂੜ ਕਮਾਵਹਿ ਰੋਗ ਬੁਰਾ ਬੁਰਿਆਰਾ ਹੈ। ਇੱਛਾਵਾਂ ਤੇ ਮਨਸਾ ਵਾਸ਼ਨਾਵਾਂ ਦਾ ਬੱਧਾ ਹੋਇਆ ਜੀਵ ਕੂੜ ਹੀ ਝੂਠ ਕਮਾਉਂਦਾ ਹੈ। ਇਹ ਅਗਿਆਨ ਦਾ ਰੋਗ ਬਹੁਤ ਬੁਰਾ ਮੰਦਾ ਹੈ, ਜਿਸ ਨਾਲ ਲੱਗ ਕੇ ਜੀਵ ਬੁਰਿਆਈ ਵਾਲਾ ਹੋ ਰਿਹਾ। ਮਸਤਕ ਭਾਰ ਕੱਲਰ ਸਿਰ ਭਾਰਾ, ਕਿਉ ਕਰ ਭਵਜਲ ਲੰਗਸ ਪਾਰਾ। ਕਹਿੰਦੇ ਜੀਵ ਦੇ ਮੱਥੇ ਉੱਪਰ ਪਾਪਾਂ ਦਾ ਅਸਹਿ ਭਾਰ ਹੈ ਤੇ ਮੰਦ ਕਰਮਾਂ ਰੂਪੀ ਕੱਲਰ ਕਰਕੇ ਜੀਵ ਨੂੰ ਨਰਕਾਂ ਮਾਤਾ ਦੇ ਗਰਭ ਵਿੱਚ ਸਿਰ ਭਾਰ ਭਾਵ ਪੁੱਠਾ ਲਟਕਾਇਆ ਜਾਂਦਾ। ਇਹ ਜੀਵ ਕਿਵੇਂ ਕਰਕੇ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਪਵੇਗਾ, ਭਾਵ ਪਾਰ ਨਹੀਂ ਹੋ ਸਕਦਾ। ਸਤਿਗੁਰ ਬੋਹਿਥ ਆਦਿ ਜੁਗਾਦੀ RAM ਨਾਮ ਨਿਸਤਾਰਾ ਹੈ। ਆਦਿ ਜੁਗਾਦੀ ਸਦਾ ਸਦਾ ਸੰਸਾਰ ਦੇ ਆਦਿ ਮੁੱਢ ਤੇ ਯੁੱਗ ਆਦਿਕਾਂ ਦੇ ਮੁੱਢ ਤੋਂ ਹੀ ਸਤਿਗੁਰੂ ਸਾਹਿਬ ਜੀ ਬੋਹਿਥ ਜਹਾਜ਼ ਰੂਪ ਹਨ, ਜੋ ਪਰਮੇਸ਼ਰ ਦੀ ਨਾਮ ਰੂਪੀ ਅਨੁਕੂਲੀ ਪੌਣ ਦੇ ਕੇ ਨਿਸਤਾਰਾ ਤਾਰਨਾ ਕਰਦੇ ਹਨ। ਪੁੱਤਰ ਕਲੱਤਰ ਜਗ ਹੇਤ ਪਿਆਰਾ, ਮਾਇਆ ਮੋਹ ਪਸਰਿਆ ਪਾਸਾਰਾ। ਜੀਵਾਂ ਦਾ ਆਪਣੇ ਪੁੱਤਰ ਕਲੱਤਰ ਇਸਤਰੀ ਜੱਗ ਸੰਸਾਰ ਦੇ ਮੋਹ ਤੇ ਪਿਆਰ ਪਾਇਆ ਹੋਇਆ। ਸੰਸਾਰ ਵਿੱਚ ਪੁੱਤਰਾਂ ਨਾਲ ਹੇਤ ਅਤੇ ਕਲੱਤਰ ਇਸਤਰੀ ਨਾਲ ਪਿਆਰ ਕਰਦਾ। ਇਹ ਮਾਇਆ ਦੇ ਮੋਹ ਦਾ ਹੀ ਪਸਾਰਾ ਫੈਲਾ ਪਸਰਿਆ ਫੈਲਿਆ ਹੋਇਆ। ਜਮ ਕੇ ਫਾਹੇ ਸਤਿਗੁਰ ਤੋੜੇ, ਗੁਰਮੁਖ ਤਤ ਵਿਚਾਰਾ ਹੈ। ਹਾਂ, ਜਿਨ੍ਹਾਂ ਦੇ ਜਮਦੂਤਾਂ ਜੰਮਣ ਮਰਨ ਦੇ ਫਾਹੇ ਜੰਜਾਲ ਸਤਿਗੁਰੂ ਸਾਹਿਬ ਜੀ ਨੇ ਤੋੜ ਦਿੱਤੇ ਹਨ, ਉਹਨਾਂ ਗੁਰਮੁਖ ਜਨਾਂ ਨੇ ਤਤ ਸਰੂਪ ਦਾ ਵਿਚਾਰਾ ਨਿਰਣਾ ਕੀਤਾ ਹੈ। ਕੂੜ ਮੁੱਠੀ ਚਾਲੈ ਬਹੁ ਰਾਹੀ, ਮਨ ਮੁਖ ਦਾਝੈ ਪੜ ਪੜ ਪਾਹੀ। ਹਾਂ, ਜਿਨ੍ਹਾਂ ਦੀ ਬੁੱਧੀ ਝੂਠ ਦੇ ਮੁੱਠੀ ਠੱਗੀ ਹੋਈ ਆ, ਉਹ ਦੇਵੀ ਦੇਵਤਿਆਂ ਆਦਿ ਦੇ ਬਹੁਤੇ ਰਾਹਾਂ ਉੱਪਰ ਚੱਲਦੇ ਆ। ਉਹ ਮਨਮੁਖ ਲੋਕ ਤ੍ਰਿਸ਼ਨਾ ਕਾਲ ਗਰਭ ਨਰਕ ਦੀ ਪਾਹੀ ਅੱਗ ਵਿੱਚ ਪੜ ਪੜ ਪੋਲਾ ਬੋਲਣਾ ਪੈ ਪੈ ਕੇ ਦਾਝੈ ਸੜਦੇ ਰਹਿੰਦੇ ਆ। ਅੰਮ੍ਰਿਤ ਨਾਮ ਗੁਰੂ ਵਡਦਾਣਾ, ਨਾਮ ਜਪੋ ਸੁਖ ਸਾਰਾ ਹੈ। ਗੁਰੂ ਸਾਹਿਬ ਜੀ ਅੰਮ੍ਰਿਤ ਨਾਮ ਦੇ ਵੱਡੇ ਦਾਣਾ ਦਾਤੇ ਹਨ। ਉਹ ਇਹੋ ਸਿੱਖਿਆ ਦਿੰਦੇ ਹਨ ਕਿ ਹੇ ਭਾਈ, ਨਾਮ ਜਪਣਾ ਕਰੋ, ਨਾਮ ਜਪਣਾ ਕਰੋ, ਇਹੋ ਹੀ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮੈ। ਸਤਿਗੁਰ ਤੁਠਾ ਸਚ ਦ੍ਰਿੜਾਏ, ਸਭ ਦੁੱਖ ਮੇਟੇ ਮਾਰਗ ਪਾਏ।
ਹਾਂ, ਜਿਸ ਉੱਪਰ ਸੱਚਾ ਗੁਰੂ ਤੁਠਾ ਪ੍ਰਸੰਨ ਹੁੰਦਾ, ਉਸ ਨੂੰ ਸੱਚਾ ਨਾਮ ਦ੍ਰਿੜ ਕਰਾਉਂਦਾ ਹੈ। ਉਸ ਦੇ ਸਾਰੇ ਦੁੱਖ ਮੇਟੇ ਨਿਵਰਤ ਕਰਕੇ ਉਸ ਨੂੰ ਸਤਿਗੁਰੂ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਉੱਪਰ ਪਾ ਦਿੰਦਾ ਹੈ। ਕੰਡਾ ਪਾਏ ਨ ਗਡਈ ਮੂਲੇ, ਜਿਸ ਸਤਿਗੁਰ ਰਾਖਣ ਹਾਰਾ ਹੈ। ਹੇ ਭਾਈ, ਜਿਸ ਪੁਰਸ਼ ਨੂੰ ਸਤਿਗੁਰੂ ਆਪ ਰੱਖਣ ਵਾਲਾ ਹੈ, ਉਸ ਦੇ ਗਲ ਜ਼ੁਬਾਨ ਵਿੱਚ ਨਿੰਦਿਆ ਰੂਪੀ ਕੰਡਾ ਨਹੀਂ ਪੈਂਦਾ ਅਤੇ ਮਨ ਰੂਪੀ ਪੈਰ ਵਿੱਚ ਈਰਖਾ ਵਿਕਾਰਾਂ ਰੂਪੀ ਕੰਡਾ ਕਦਾ ਚਿੱਤ ਵੀ ਗੱਡਈ ਗੱਡਿਆ ਨਹੀਂ ਜਾਂਦਾ। ਖੇਹੂ ਖੇਹ ਰਲੈ ਤਨ ਛੀਜੈ, ਮਨਮੁਖ ਪਾਥਰ ਸੈਲ ਨ ਭੀਜੈ। ਇਹ ਪੰਜਾਂ ਤੱਤਾਂ ਰੂਪੀ ਖੇਹੂ ਸਵਾਹ ਦਾ ਬਣਿਆ ਤਨ ਸਰੀਰ ਛੀਜੈ ਨਾਸ਼ ਹੋਣ ਤੋਂ ਸਵਾਹ ਵਿੱਚ ਹੀ ਰਲ ਜਾਂਦਾ, ਪਰ ਮਨਮੁਖ ਦਾ ਚਿੱਤ ਪੱਥਰ ਦੀ ਸੈਲ ਸਿਲਾ ਵਰਗਾ ਕਠੋਰ ਹੈ ਵਾ ਪਾਥਰ ਸੈਲ ਖੁਸ਼ਕ ਪੱਥਰ ਵਾਂਗ ਹੈ, ਜੋ ਨਾਮ ਸ਼ਾਸਤਰ ਗਿਆਨ ਰੂਪੀ ਜਲ ਨਾਲ ਭਿੱਜਦਾ ਨਹੀਂ। ਕਰਨ ਪਲਾਵ ਕਰੇ ਬਹੁ ਤੇਰੇ, ਨਰਕ ਸੁਰਗ ਅਵਤਾਰਾ ਹੈ। ਜੀਵ ਕਰਨ ਕੀਰਨੇ ਪਾਉਂਦਾ ਹੈ ਅਤੇ ਬਹੁ ਤੇਰੇ ਬੇਅੰਤ ਪਲਾਵ ਯਤਨ ਕਰਦਾ ਹੈ, ਜਿਸ ਕਰਕੇ ਮੰਦ ਕਰਮਾਂ ਦੇ ਪ੍ਰਭਾਵ ਕਰਕੇ ਨਰਕ ਵਿੱਚ ਅਤੇ ਪੁੰਨਾਂ ਦੇ ਪ੍ਰਭਾਵ ਕਰਕੇ ਸਵਰਗ ਵਿੱਚ ਅਵਤਾਰਾਂ ਦਾ ਜਨਮ ਦਾ ਆਉਂਦਾ ਜਾਂਦਾ ਰਹਿੰਦਾ। ਮਾਇਆ ਬਿਖ ਭੁਯੰਗਮ ਨਾਲੇ, ਇਨ ਦੁਬਿਧਾ ਘਰ ਬਹੁਤੇ ਗਾਲੇ। ਮਾਇਆ ਰੂਪੀ ਭੁਯੰਗਮ ਸਪਨੀ ਸ਼ਬਦ ਸਪਰਸ਼ ਆਦਿ ਵਿਸ਼ਿਆਂ ਰੂਪੀ ਬਿਖ ਵੇਹੋ ਦੇ ਨਾਲ ਹੀ ਭਰੀ ਰਹਿੰਦੀ ਹੈ। ਇਸ ਮਾਇਆ ਨੇ ਦੁਬਿਧਾ ਦੁਚਿੱਤੇ ਪੁਣੇ ਵਿੱਚ ਪਾ ਕੇ ਅਨੇਕਾਂ ਅੰਤঃਕਰਨ ਰੂਪੀ ਘਰ ਗਾਲ ਦਿੱਤੇ, ਸਾੜ ਦਿੱਤੇ। ਸਤਿਗੁਰ ਬਾਝੋਂ ਪ੍ਰੀਤ ਨ ਉਪਜੈ, ਭਗਤ ਰਤੇ ਪਤਿਆਰਾ ਹੈ। ਸਤਿਗੁਰੂ ਸਾਹਿਬ ਜੀ ਤੋਂ ਬਗੈਰ ਹਿਰਦੇ ਅੰਦਰ ਵਾਹਿਗੁਰੂ ਦੀ ਪ੍ਰੀਤੀ ਪੈਦਾ ਨਹੀਂ ਹੋ ਸਕਦੀ। ਜੋ ਪੁਰਖ ਪ੍ਰਭੂ ਦੀ ਪ੍ਰੇਮਾ ਭਗਤੀ ਵਿੱਚ ਰੰਗੇ ਗਏ ਹਨ, ਉਹਨਾਂ ਉੱਪਰ ਹੀ ਪ੍ਰਭੂ ਪਤਿਆਰਾ ਪਤੀਜਦਾ ਹੈ। ਸਾਕਤ ਮਾਇਆ ਕਉ ਬਹੁ ਧਾਵਹਿ, ਨਾਮ ਵਿਸਾਰ ਕਹਾਂ ਸੁਖ ਪਾਵਹਿ। ਸਾਕਤ ਕਠੋਰ ਚਿੱਤ ਵਾਲੇ ਪਤਿਤ ਪੁਰਖ ਮਾਇਆ ਦੇ ਵਾਸਤੇ ਬਹੁਤ ਤਰ੍ਹਾਂ ਕਰਕੇ ਦੌੜਦੇ ਰਹਿੰਦੇ, ਪਰ ਪਰਮੇਸ਼ਰ ਦੇ ਨਾਮ ਨੂੰ ਭੁਲਾ ਕਰਕੇ ਕਹਾਂ ਕਿਸ ਪ੍ਰਕਾਰ ਸੁਖ ਪਾ ਸਕਦੇ, ਨਹੀਂ ਪਾ ਸਕਦੇ। ਤ੍ਰਿਹੁ ਗੁਣ ਅੰਤਰ ਖਪਹਿ ਖਪਾਵਹਿ, ਨਾਹੀ ਪਾਰ ਉਤਾਰਾ ਹੈ। ਕਹਿੰਦੇ ਸਾਕਤ ਪੁਰਖ ਤਿੰਨਾਂ ਗੁਣਾਂ ਵਿੱਚ ਰਾਜਸੀ, ਤਾਮਸੀ, ਸਾਂਤਕੀ ਗੁਣਾਂ ਦੇ ਵਿੱਚ ਆਪ ਖਪਦੇ ਤੇ ਹੋਰਨਾਂ ਨੂੰ ਖਪਾਉਂਦੇ ਆ। ਇਹਨਾਂ ਗੁਣਾਂ ਦੀ ਉਪਾਸਨਾ ਵਿੱਚ ਲੱਗਣ ਕਰਕੇ ਵੀ ਸੰਸਾਰ ਤੋਂ ਪਾਰ ਉਤਾਰਾ ਨਹੀਂ ਹੁੰਦਾ।
ਕੂਕਰ ਸੂਕਰ ਕਹੀਐ ਕੂੜਿਆਰਾ, ਭੌਕ ਮਰੈ ਭਉ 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 ਹਾਰਾ। ਹਾਂ, ਝੂਠੇ ਪੁਰਖਾਂ ਨੂੰ ਕੂਕਰ ਕੁੱਤਿਆਂ ਦੇ, ਸੂਕਰ ਸੂਰਾਂ ਦੀ ਨਿਆਈ ਕਿਹਾ ਜਾਂਦਾ ਹੈ। ਭਾਵ ਜਿਵੇਂ ਕੁੱਤੇ ਤੇ ਸੂਰ ਵਿਸ਼ਟਾ ਆਦਿ ਗੰਦਗੀ ਖਾਂਦੇ, ਇਉਂ ਇਹ ਪਰਾਇਆ ਹੱਕ ਨਿੰਦਿਆ ਆਦਿ ਗੰਦਗੀ ਖਾਂਦੇ ਹਨ। ਉਹ ਭਉ ਹਾਰਾ ਭਟਕਣੇ ਵਾਲੇ ਹੋ ਕੇ ਪਦਾਰਥਾਂ ਦੀ ਪ੍ਰਾਪਤੀ ਲਈ ਵਿਅਰਥ ਭਉ ਭਉ ਬਹੁ ਬਹੁ ਸ਼ਬਦ ਕਰਕੇ ਕਰਦੇ, ਜਿਵੇਂ ਕੁੱਤੇ ਬਹੁ ਬਹੁ ਕਰਦੇ ਹਨ, ਭੌਂਕਦੇ ਮਰ ਜਾਂਦੇ। ਕੁੱਤੇ ਦੀ ਨਿਆਈ ਭੌਂਕਦੇ ਹੋਏ ਮਰ ਜਾਂਦੇ ਹਨ, ਸੂਰ ਦੀ ਨਿਆਈ ਭੌਣ ਵਾਲੇ ਹੋ ਕੇ ਭੌਂ ਭੌਂ ਭੜਕ ਭੜਕ ਕੇ ਮਰ ਜਾਂਦੇ ਹਨ। ਮਨ ਤਨ ਝੂਠੇ ਕੂੜ ਕਮਾਵਹਿ, ਦੁਰਮਤ ਦਰਗਹਿ ਹਾਰਾ ਹੇ। ਉਹ ਮਨ ਹਿਰਦੇ ਤੇ ਤਨ ਸਰੀਰ ਕਰਕੇ ਝੂਠੇ ਹਨ ਤੇ ਝੂਠ ਹੀ ਕਮਾਉਂਦੇ ਹਨ। ਉਹ ਦੁਰਮਤ ਖੋਟੀ ਮੱਤ ਵਾਲੇ ਪਰਮੇਸ਼ਰ ਦੀ ਦਰਗਹਿ ਨਿਆਏ ਸਭਾ ਵਿੱਚ ਮਨੁੱਖਾ ਜਨਮ ਦੀ ਬਾਜੀ ਹਾਰ ਜਾਂਦੇ। ਸਤਿਗੁਰ ਮਿਲੈ ਤਾ ਮਨੁਆ ਟੇਕੈ, RAM ਨਾਮ ਦੇ ਸਰਣ ਪਰੇਕੈ। ਹੇ ਭਾਈ, ਜੇਕਰ ਸਤਿਗੁਰੂ ਮਿਲ ਪਵੇ ਤਦੋਂ ਮਨੁਆ ਮਨ ਟਿਕਦਾ ਹੈ। ਗੁਰੂ ਜੀ RAM ਦਾ ਨਾਮ ਦੇ ਕੇ ਵਾਹਿਗੁਰੂ ਦੀ ਸ਼ਰਨ ਓਟ ਵਿੱਚ ਪਰੇਕੈ ਪੈ ਜਾਂਦੇ ਹਨ। ਗੁਰੂ ਜੀ ਸ਼ਰਨ ਪਰੇਕੈ ਪਏ ਹੋਏ ਨੂੰ RAM ਦਾ ਨਾਮ ਦੇ ਦਿੰਦੇ ਹਨ। ਹਰ ਧਨ ਨਾਮ ਅਮੋਲਕ ਦੇਵੈ, ਹਰ ਜਸ ਦਰਗਹਿ ਪਿਆਰਾ ਹੈ। ਗੁਰੂ ਸਾਹਿਬ ਜੀ ਪਰਮੇਸ਼ਰ ਦਾ ਨਾਮ ਰੂਪੀ ਅਮੋਲਕ ਬੇਕੀਮਤਾ ਧਨ ਦੇਣਾ ਕਰਦੇ ਆ, ਜਿਸ ਨਾਮ ਧਨ ਕਰਕੇ ਪਰਮੇਸ਼ਰ ਦਾ ਜਸ ਕੀਰਤਨ ਕਰਨ ਵਾਲਾ ਪਰਮੇਸ਼ਰ ਨੂੰ ਆਪਣੀ ਦਰਗਾਹ ਵਿੱਚ ਪਿਆਰਾ ਲੱਗਦਾ। RAM ਨਾਮ ਸਾਧੂ ਸਰਣਾਈ, ਸਤਿਗੁਰ ਬਚਨੀ ਗਤ ਮਿਤ ਪਾਈ। ਪਰਮੇਸ਼ਰ ਦਾ ਨਾਮ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਗੁਰੂ ਸਾਹਿਬ ਜੀ ਦੀ ਸਰਣਾਈ ਸ਼ਰਨ ਵਿੱਚ ਪੈ ਕੇ ਮਿਲਦਾ ਹੈ। ਸਤਿਗੁਰੂ ਸਾਹਿਬ ਜੀ ਦੇ ਬਚਨਾਂ ਦੀ ਕਮਾਈ ਕਰਕੇ ਪ੍ਰਾਪਤੀ ਦੀ ਮਿੱਤ ਮਰਿਆਦਾ ਪਾਈ ਦੀ ਹੈ। ਨਾਨਕ ਹਰ ਜਪ ਹਰ ਮਨ ਮੇਰੇ, ਹਰ ਮੇਲੇ ਮੇਲਣ ਹਾਰਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮੇਰੇ ਮਨਾ, ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਜਪਣਾ ਕਰ, ਤਦੋਂ ਮੇਲਣ ਹਾਰਾ ਮੇਲਣ ਵਾਲਾ ਪ੍ਰਭੂ ਆਪਣੇ ਸਰੂਪ ਵਿੱਚ ਮੇਲ ਲੈਂਦਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru, Waheguru. Waheguru ji ਕਾ khalsa, waheguru ਜੀ ਕੀ ਫਤਿਹ।